ਮੈਂ ਬਾਈ ਜੀ ਬਰੀ ਵਾਲੇ ਤੋਂ ਬਲਵਿੰਦਰ ਸਿੰਘ ਬੋਲਦਾ ਜੀ। ਮੇਰਾ ਲੜਕਾ ਗੁਰਵਿੰਦਰ ਸਿੰਘ ਉਰਫ ਗਿੰਨੀ, 2009 ਚ ਮੁੰਡਾ ਵਿਆਹਿਆ ਸੀ ਉਹ ਮੇਰਾ ਬੁੱਟਰ ਕਲਾਂ ਮੋਗੇ ਕੋਲੇ ਜੀ। ਬਸ ਸਿਰਫ 2 ਮਹੀਨੇ ਸਹੀ ਰਹੀ ਆ ਸਾਡੇ ਨਾਲ, 2 ਮਹੀਨਿਆਂ ਤੋਂ ਬਾਅਦ ਇਹੀ ਚੱਲ ਕੰਜਰ ਚੱਲਦਾ ਰਿਹਾ, ਕੰਜਰ ਕਲੇਸ਼। ਮੁੰਡੇ ਨੂੰ ਵਿਚਾਰਾ ਮੁੰਡਾ ਘਰੋਂ ਵੀ ਕਹਿੰਦਾ ਕਿ ਮੈਂ ਚੱਲ ਪਾਸੇ ਹੋ ਜਾਂਦਾ, ਮੇਰਾ ਦੂਜਾ ਘਰ ਠੀਕ ਹੋ ਜੇ ਮੇਰਾ। ਪਾਸੇ ਵੀ ਇਹ ਹਾਲ ਹੋਇਆ। ਮੁੜ ਕੇ ਵਿਚਾਰਾ ਨੌਕਰੀ ਤੇ ਲੱਗ ਗਿਆ ਪਟੇਲ ਕੰਪਨੀ 'ਚ 2015 ਦੇ ਵਿੱਚ। ਉੱਥੋਂ 2015 ਦੇ ਵਿੱਚ ਨੌਕਰੀ ਤੇ ਲੱਗਾ, ਇਹ ਚਲਾ ਗਿਆ ਉੱਥੇ ਹਿਸਾਰ। ਹਿਸਾਰ ਵੀ ਨਾਲ ਚਲੀ ਗਈ ਉਹਦੇ, ਕਹਿੰਦੀ ਉੱਥੇ ਵੀ ਮੈਨੂੰ ਨਾਲ ਲੈ ਕੇ ਚੱਲ। ਸਾਰਾ ਸਮਾਨ ਮੈਂ ਨਾਲ ਇੱਥੋਂ ਭੇਜਿਆ, ਮੈਂ ਕਿਹਾ ਚੱਲ ਤੂੰ ਜਾਂਦਾ ਰਹੇ, ਜਾਂਦਾ ਰਿਹਾ, ਉੱਥੇ ਵੀ ਇਹੋ ਹੀ ਹਾਲ ਇਹਦਾ। ਫਿਰ ਇਹ ਚਲੀ ਗਈ ਰਾਜਸਥਾਨ ਵਿਜੇ ਨਗਰ ਉਸੇ ਕੰਪਨੀ 'ਚ, ਤੇ ਉੱਥੇ ਜਾ ਕੇ ਜਦੋਂ ਵੇਖਿਆ ਤਾਂ ਉਹੀ ਉਹੀ ਹਾਲ ਉਹਦਾ। ਅਖੀਰ ਨੂੰ ਇਹ ਗੁਜਰਾਤ ਚਲਾ ਗਿਆ। ਗੁਜਰਾਤ ਜਦੋਂ ਗਿਆ ਤੇ ਇਹ ਮਤਲਬ ਆਪਦਾ ਇੱਥੇ ਸਮਾਨ ਚੱਕ ਕੇ ਸਿੱਖਾਂ ਵਾਲਾ ਰੋਡ ਤੇ ਕਿਰਾਏ ਤੇ ਘਰ ਲੈ ਲਿਆ ਇਹਨੇ। ਕਿਰਾਏ ਤੇ ਘਰ ਲੈ ਕੇ ਇੱਥੇ ਬੈਠਾ ਰਹਿਣ ਲੱਗ ਪਿਆ। ਚੱਲ ਇਹਦੇ ਘਰਾਂ ਵਾਲੀ ਰਹਿੰਦੀ ਹੈ, ਇੱਥੇ ਇਹਨੂੰ ਪੈਸੇ ਪਾ ਦਿੰਦਾ ਸੀਗਾ ਤੇ ਆਪਦਾ ਬੱਚੇ ਪਾਲੀ ਜਾਂਦੀ ਸੀਗੀ। ਪਰ ਕਲੇਸ਼ ਮਗਰ ਉਹੀ ਹਾਲ, ਫੋਨ ਉਹੀ ਹਾਲ ਇਹਦਾ, ਮਗਰ ਫੋਨ ਬਹੁਤ ਗੰਦੇ ਕਰਦੀ ਸੀਗੀ, ਤੂੰ ਕੁੜੀਆਂ ਨਾਲ ਗੱਲਾਂ ਕਰਦਾ, ਤੂੰ ਫਲਾਨਿਆਂ ਨਾਲ ਗੱਲਾਂ ਕਰਦਾ, ਇਹਨੂੰ ਟਾਰਚਰ ਹੀ ਕਰੀ ਜਾਂਦੀ ਸੀ। ਹਾਏ, ਟਾਰਚਰ ਹੀ ਕਰੀ ਜਾਂਦੀ ਸੀ। ਹੁਣ ਮੈਂ ਵਿਚਾਰਾ ਚਲਾ ਗਿਆ ਉੱਥੇ ਲੇਹ 'ਚ, ਲੇਹ 'ਚ ਚਲਾ ਗਿਆ, ਲੇਹ 'ਚ ਵੀ ਇਹੋ ਹੀ ਹਾਲ ਇਹਦਾ। ਉੱਥੇ ਕਦੇ ਕਿਸੇ ਬੌਸ ਨੂੰ ਫੋਨ ਕਰ ਦਿੰਦੀ, ਉਹ ਹੋਰ ਕੰਪਨੀ 'ਚ ਲੱਗ ਗਿਆ, 40,000 ਰੁਪਇਆ ਤਨਖਾਹ ਲੈਂਦਾ ਸੀਗਾ। ਹਾਏ।
ਹੁਣ ਕੀ ਵਾਪਰਿਆ ਇਹਦੇ ਨਾਲ ਤੁਹਾਨੂੰ?
ਹਾਏ, ਹੁਣ ਰੋਜ਼ ਹੀ ਰੋਜ਼ ਹੀ ਟਾਰਚਰ ਕਰੀ ਜਾਂਦੀ ਸੀ, ਤੂੰ ਕੁੜੀਆਂ ਨਾਲ ਗੱਲਾਂ ਕਰਦਾ, ਤੂੰ ਫਲਾਨਾ ਨਾਲ ਗੱਲਾਂ ਕਰਦਾ। ਮੁੰਡਿਆਂ ਨੂੰ ਵੀ ਉਲਟ ਕਰਤਾ। ਇੱਕ ਵੱਡਾ ਮੁੰਡਾ ਤਾਂ ਇਹਦਾ ਨਵੋਦਿਆ ਚ ਲੱਗਾ ਸੀ, ਉੱਥੇ ਛੱਡਿਆ ਹੋਇਆ ਸੀ। ਹੇ, ਛੋਟੇ ਮੁੰਡੇ ਨੂੰ ਵੀ ਉਲਟ ਕਰਤਾ, ਉਹ ਵੀ ਪੁੱਠਾ ਬੋਲਣ ਲੱਗ ਪਿਆ ਸੀ। ਇਹਨੂੰ ਕਹਿੰਦਾ ਸੀ ਤੂੰ ਕੌਣ ਘਰੇ ਵੜਨ ਵਾਲਾ। ਹੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹੇ, ਮੈਂ ਮੰਗ ਕਰਦਾ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹਦੀ ਮਾਂ, ਇਹਦੀ ਸਾਰਾ ਪਰਿਵਾਰ ਇਹਨਾਂ ਦਾ ਵਿੱਚ ਇਹਦੇ ਇਨਵੋਲਵ ਹੈ। ਸਾਰੇ ਪਰਿਵਾਰ ਨੇ, ਇਹਦੀ ਮਾਂ ਨੇ ਇੱਥੋਂ ਘਰੋਂ ਇਹਨੇ ਉਹਨੂੰ ਬੜੇ ਵਾਰੀ ਸਮਝਾ ਫੋਨ ਕੀਤਾ ਵੀ ਤੂੰ ਸਮਝਾ ਦੋ, ਸਮਝਾ ਦੋ, ਨਹੀਂ ਸਮਝਾਈ। ਇੱਕ ਵਾਰੀ ਅਸੀਂ ਘਰੇ ਇਹਨਾਂ ਨੇ ਵੂਮਨ ਸੈੱਲ 'ਚ ਸਾਨੂੰ ਫੋਨ ਦੂਜਾ ਲਾਤਾ ਸੀਗਾ ਕੇਸ, ਦਾਜ ਦਾ ਕੇਸ, ਅਸੀਂ ਉਹ ਵੀ ਨਿਬੇੜਿਆ ਇੱਥੇ ਪੰਚਾਇਤ 'ਚ ਰਹਿ ਕੇ ਨਿਬੇੜਿਆ ਸੀ ਬੁੱਟਰ ਕਲਾਂ। ਉਸ ਤੋਂ ਬਾਅਦ ਇਹਨੇ ਆ ਹੁਣ ਇੱਥੇ ਆ ਕੇ ਫੇਰ ਇਹੋ ਹੀ ਹਾਲ ਇਹਦਾ। ਕਿਤੇ ਜਦੋਂ ਵਿਚਾਰਾ 10 ਕੁ ਦਿਨ ਵਾਸਤੇ ਉਹ ਦਵਾਈ ਲੈਣ ਆਇਆ ਸੀ, ਪਿੱਤੇ ਦੇ ਵਿੱਚ ਨਾ ਇਹਦੇ ਪਥਰੀ ਨਿਕਲ ਕੇ ਪੈਪ ਚ ਆ ਗਈ। ਹਾਏ, ਦਵਾਈ ਲੈਣ ਆਇਆ ਸੀ 10 ਕੁ ਦਿਨ ਵਾਸਤੇ।
ਬਾਈ ਜੀ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਇਹ ਜਿਹੜਾ ਹਾਦਸਾ ਹੋਇਆ?
21 ਤਰੀਕ ਨੂੰ ਇਹਦੇ ਘਰਾਂ ਵਾਲੀ ਚਲੀ ਗਈ ਘਰੋਂ, ਇਹਦੀ ਭਰਜਾਈ ਲੈ ਗਈ ਨਾਲ। ਕਹਿੰਦੀ ਇਹ ਤੂੰ ਆਪਦੇ ਬੱਚੇ ਸੰਭਾਲ, ਮੈਂ ਨਹੀਂ ਇਹ ਸੰਭਾਲ ਸਕਦੀ, ਨਾ ਹੀ ਇੱਥੇ ਬਰੂ ਵਾਲੀ ਭੇਜਣੇ ਆ। ਬਰੂ ਵਾਲੀ ਇਹਨੇ ਇੱਕ ਦੋ ਦਿਨ ਵਿਚਾਰੇ ਨੂੰ ਰੋਟੀਆਂ ਖਵਾਈਆਂ ਤੇ ਹੋਟਲ ਤੋਂ ਲੈ ਕੇ ਮੁੜ ਕੇ ਇਹਨੂੰ ਕਹਿੰਦਾ ਵੀ ਮੈਂ ਇੱਥੋਂ ਤਾਂ ਨਹੀਂ ਸੂਤ ਆਉਂਦਾ ਕੰਮ ਤੇ ਮੈਂ ਕਿੱਥੇ ਆਵਾਂ। ਮੈਂ ਇਹਦੀ ਮੰਮੀ ਆਂਦੀ ਘਰੇ ਆ ਜਾ ਤੂੰ, ਇੱਥੇ ਤਾਂ ਇੱਥੋਂ ਲੈ ਜਾ ਕਰ, ਤੂੰ ਰੋਟੀ ਖਾ ਕੇ ਕਰ ਤੇ ਰੋਟੀ ਖਾ ਕੇ ਤੇ ਬੱਚੇ ਨੂੰ ਨਾਲ ਉੱਥੇ ਸਕੂਲ ਛੱਡਿਆ ਕਰ। ਇੱਕ ਦਿਨ ਛੱਡਿਆ, ਦੂਜੇ ਦਿਨ ਮੈਂ ਫੇਰ ਆ ਗਿਆ ਇਹ ਕੱਲ।
ਕੱਲ ਆਇਆ ਤੇ ਕੱਲ ਜਦੋਂ ਇਹ ਆਇਆ ਤੇ ਮੈਂ ਇਹਨੂੰ ਆਖਿਆ ਵੀ ਤੂੰ ਜਵਾਕ ਨੂੰ ਛੱਡ ਕੇ ਅੱਜ ਜਾਂਦਾ ਰਹਿ, ਉਦੋਂ ਬਾਅਦ ਤੂੰ ਆਪਦਾ ਡਿਊਟੀ ਤੇ ਜਾਂਦਾ ਰਹਿ, ਉੱਥੇ ਲੇਹ 'ਚ ਤੈਨੂੰ ਸੱਦੀ ਜਾਂਦੇ ਆ। ਕਹਿੰਦਾ ਕਿ ਮੈਂ ਅੱਜ ਦਾ ਦਿਨ ਜਾਣਾ ਤੇ ਮੈਂ ਕੱਲ ਨੂੰ ਤੁਸੀਂ ਛੱਡਿਓ ਜੇ, ਮੈਂ ਕੱਲ ਨੂੰ ਜਾਂਦਾ ਰਹੂੰਗਾ ਆਪਦਾ ਲੇਹ 'ਚ। ਘਰੇ ਜਦੋਂ ਬੱਚਾ ਸਕੂਲੋਂ ਆਇਆ ਤੇ ਆਉਂਦੇ ਸਾਰੇ ਦਾ ਵੇਖਿਆ ਉਹਨੇ ਆਖਿਆ ਵੀ ਕਿਤੇ ਬਾਥਰੂਮ ਦੇ ਵਿੱਚ ਬੈਠਾ ਹੋਊਗਾ। ਬਾਥਰੂਮ ਦੇ ਵਿੱਚ ਵੀ ਇਹ ਨਹੀਂ ਸੀਗਾ। ਵੇਖਿਆ ਤਾਂ ਉਹਨੇ ਬਾਰੀ ਵਿੱਚ ਦੀ ਵੇਖਿਆ ਤਾਂ ਅੰਦਰ ਲੌਕੀ ਜਾਂਦਾ ਸੀ ਇਹ ਪੱਖੇ ਨਾਲ।
ਇਹ ਕੱਲ੍ਹ ਗੁਰਵਿੰਦਰ ਸਿੰਘ ਨਾਂ ਦੇ ਵਿਅਕਤੀ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਗਈ ਹੈ। ਇਹ ਪਿੰਡ ਬਰੀਵਾਲ ਦਾ ਰਹਿਣ ਵਾਲਾ ਸੀਗਾ। ਇਹਦੇ ਫਾਦਰ ਨੇ ਇਹਦੀ ਵਾਈਫ ਤੇ ਇਹਦੀ ਸੱਸ, ਇਹਦਾ ਸਾਲਾ ਤੇ ਸਾਲੇਹਾਰ ਦੇ ਖਿਲਾਫ ਪਰਚਾ ਦਰਜ ਕਰਾਇਆ। ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਇਹ ਜਦੋਂ ਵੀ ਇਹਦਾ ਗੁਰਵਿੰਦਰ ਸਿੰਘ ਮਰਨ ਵਾਲਾ ਜੋ ਬਾਹਰ ਨੌਕਰੀ ਕਰਦਾ ਸੀ, ਘਰੇ ਆਉਂਦਾ ਸੀ ਤਾਂ ਉਹਦੀ ਵਾਈਫ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਸੀ। ਇਹਨਾਂ ਦੇ ਪਹਿਲਾਂ ਵੀ ਆਪਸ 'ਚ ਦੋ ਤਿੰਨ ਵਾਰੀ ਪੰਚਾਇਤੀ ਰਾਜ਼ੀਨਾਮੇ ਹੋਏ ਸੀਗੇ ਤੇ ਹੁਣ ਉਹਨੇ ਜਿਹੜੀ ਖੁਦਕੁਸ਼ੀ ਕੀਤੀ ਹੈ, ਉਹਨੇ ਆਪਣੀ ਵਾਈਫ ਤੋਂ, ਆਪਦੇ ਸਾਲੇ ਤੋਂ ਤੇ ਸਾਲੇਹਾਰ ਤੇ ਸੱਸ ਤੋਂ ਦੁਖੀ ਹੋ ਕੇ ਕੀਤੀ।
ਸਰ, ਪੁਲਿਸ ਵੱਲੋਂ ਹੁਣ ਕੀ ਫਰਦਰ ਕਾਰਵਾਈ?
ਇਹਨਾਂ ਚਾਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜਾ ਬਣਦੀ ਧਾਰਾਵਾਂ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੀ ਗ੍ਰਿਫਤਾਰੀ ਸਰ ਹੋਊਗੀ ਕਰਨੀ?
ਨਹੀਂ, ਅਜੇ ਗ੍ਰਿਫਤਾਰੀ ਪੈਂਡਿੰਗ ਹੈ।